ਪੂਰੇ ਪੰਜਾਬ ਵਿੱਚੋਂ ਬਠਿੰਡਾ ਸ਼ਹਿਰ ਨੇ ਬਾਜੀ ਮਾਰੀ ਹੈ। ਜੀ ਹਾਂ, ਦੱਸ ਦਈਏ, ਨਗਰ ਨਿਗਮ ਬਠਿੰਡਾ ਨੂੰ ਸਵੱਛ ਸਰਵੇਖਣ ਦੋ ਹਜ਼ਾਰ ਚੌਵੀ ਤਹਿਤ ਰਾਜ ਪੱਧਰੀ ਪੁਰਸਕਾਰ ਲਈ ਚੁਣਿਆ ਗਿਆ ਹੈ। ਮਕਾਨ ਉਸਾਰੀ ਅਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਨੇ ਕੱਲ੍ਹ ਇਸ ਸਬੰਧ ਵਿੱਚ ਨਗਰ ਨਿਗਮ ਨੂੰ ਇੱਕ ਪੱਤਰ ਭੇਜਿਆ ਅਤੇ ਪੁਰਸਕਾਰ ਪ੍ਰਾਪਤ ਕਰਨ ਲਈ ਇੱਕ ਵਫਦ ਨੂੰ ਨਾਮਜ਼ਦ ਕਰਨ ਲਈ ਕਿਹਾ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਨਵੀਂ ਦਿੱਲੀ ਦੇ ਵਿਗਿਆਨ ਭਵਨ ਵਿੱਚ ਹੋਣ ਵਾਲੇ ਇੱਕ ਸਮਾਰੋਹ ਵਿੱਚ ਨਗਰ ਨਿਗਮ ਨੂੰ ਇਹ ਜੋ ਹੈ ਸਨਮਾਨ ਪ੍ਰਦਾਨ ਕਰਨਗੇ। ਬਠਿੰਡਾ ਦਾ ਨਾਮ ਹੁਣ ਸਵੱਛਤਾ ਸੁਪਰ ਲੀਗ ਵਿੱਚ ਸ਼ਾਮਿਲ ਕੀਤਾ ਗਿਆ ਹੈ। ਪਹਿਲਾਂ ਇਸ ਲੀਗ ਵਿੱਚ ਜੋ ਹੈ ਉਹ ਸ਼ਹਿਰ ਸ਼ਾਮਿਲ ਸਨ ਜੋ ਲਗਾਤਾਰ ਦੋ ਸਾਲਾਂ ਤੋਂ ਟੌਪ ਤਿੰਨ ਵਿੱਚ ਸਨ, ਪਰ ਹੁਣ ਇਹ ਮਿਆਦ ਵਧਾ ਕੇ ਤਿੰਨ ਸਾਲ ਕਰ ਦਿੱਤੀ ਗਈ ਹੈ। ਲੀਗ ਵਿੱਚ ਸ਼ਾਮਿਲ ਸ਼ਹਿਰਾਂ ਦੀ ਕੋਈ ਵੱਖਰੀ ਦਰਜਾਬੰਦੀ ਨਹੀਂ ਹੈ, ਪਰ ਉਹਨਾਂ ਨੂੰ ਬਾਰਾਂ ਹਜ਼ਾਰ ਪੰਜ ਸੌ ਅੰਕਾਂ ਦੀ ਯੋਜਨਾ ਦੇ ਤਹਿਤ ਅੰਕ ਦਿੱਤੇ ਜਾਂਦੇ ਨੇ। ਇਸ ਬਦਲਾਵ ਦਾ ਉਦੇਸ਼ ਦੂਜੇ ਸ਼ਹਿਰਾਂ ਨੂੰ ਚੋਟੀ ਦਾ ਸਥਾਨ ਪ੍ਰਾਪਤ ਕਰਨ ਦਾ ਮੌਕਾ ਦੇਣਾ ਹੈ, ਕਿਉਂਕਿ ਕੁਝ ਸ਼ਹਿਰ ਲਗਾਤਾਰ ਚੋਟੀ ਦੇ ਤਿੰਨ ਵਿੱਚ ਰਹਿਣ ਕਾਰਨ ਮੁਕਾਬਲਾ ਜੋ ਹੈ ਸੀਮਿਤ ਹੋ ਰਿਹਾ ਸੀ। ਇਸ ਸ਼੍ਰੇਣੀ ਨੂੰ ਪਿਛਲੇ ਸਾਲ ਪਹਿਲੀ ਵਾਰ ਸ਼ਾਮਿਲ ਕੀਤਾ ਗਿਆ ਸੀ। ਉਦੋਂ ਸਿਰਫ ਬਾਰਾਂ ਸ਼ਹਿਰ ਇਸ ਵਿੱਚ ਸ਼ਾਮਿਲ ਸਨ, ਪਰ ਹੁਣ ਇਹ ਗਿਣਤੀ ਜੋ ਹੈ ਪੰਦਰਾਂ ਹੋ ਗਈ ਹੈ। ਨਗਰ ਨਿਗਮ ਨੂੰ ਇੱਕ ਕੇਂਦਰੀ ਪੱਤਰ ਮਿਲਿਆ ਹੈ, ਜਿਸ ਵਿੱਚ ਗਿਆਰਾਂ ਜੁਲਾਈ ਨੂੰ ਨਗਰ ਨਿਗਮ ਨੂੰ ਇਹ ਪੱਤਰ ਵਿੱਚ ਲਿਖਿਆ ਗਿਆ ਹੈ ਕਿ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਪੁਰਸਕਾਰ ਸਮਾਰੋਹ ਵਿੱਚ ਇੱਕ ਵਫਦ ਭੇਜਣ ਲਈ ਕਿਹਾ ਹੈ। ਨਗਰ ਨਿਗਮ ਵੱਲੋਂ ਚੌਦਾਂ ਜੁਲਾਈ ਨੂੰ ਮੰਤਰਾਲੇ ਨੂੰ ਵਫਦ ਦੀ ਸੂਚੀ ਭੇਜੀ ਗਈ ਹੈ। ਨਗਰ ਨਿਗਮ ਕਮਿਸ਼ਨਰ ਨੇ ਪੁਸ਼ਟੀ ਕੀਤੀ ਹੈ ਕਿ ਪੁਰਸਕਾਰ ਪ੍ਰਾਪਤ ਕਰਨ ਲਈ ਵਫਦ ਦੀ ਅਗਵਾਈ ਮੇਅਰ ਕਰਨਗੇ। ਉਹਨਾਂ ਦੇ ਨਾਲ ਨਗਰ ਨਿਗਮ ਕਮਿਸ਼ਨਰ ਅਤੇ ਹੋਰ ਅਧਿਕਾਰੀ ਸ਼ਾਮਿਲ ਹੋਣਗੇ, ਜਿਨ੍ਹਾਂ ਨੇ ਸਵੱਛ ਭਾਰਤ ਮਿਸ਼ਨ ਨੂੰ ਲਾਗੂ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਤੇ ਇਹਨਾਂ ਵਿੱਚ sanitation inspector, supervisor, city engineer, P M U ਅਤੇ ਸ਼ਹਿਰ ਦੀ ਟੀਮ ਦੇ ਹੋਰ ਮੈਂਬਰ ਵੀ ਸ਼ਾਮਿਲ ਹੋਣਗੇ। ਰਾਜ ਪੱਧਰ ਤੇ ਇੱਕ ਵਫਦ ਵੀ ਹੋਵੇਗਾ। ਰਾਜ ਪੱਧਰ ਤੇ ਜੋ ਹੈ ਸ਼ਹਿਰੀ ਵਿਕਾਸ ਮੰਤਰੀ ਦੀ ਅਗਵਾਈ ਵਿੱਚ ਦਸ ਪ੍ਰਤੀਨਿਧੀਆਂ ਦੀ ਇੱਕ ਟੀਮ ਸਮਾਗਮ ਵਿੱਚ ਜਾਏਗੀ, ਜਿਸ ਵਿੱਚ ਪ੍ਰਮੁੱਖ ਸਕੱਤਰ ਹੈ, ਰਾਜ ਕਮਿਸ਼ਨ ਡਾਇਰੈਕਟਰ ਅਤੇ ਟੀਮ ਦੇ ਹੋਰ ਮੈਂਬਰ ਵੀ ਸ਼ਾਮਿਲ ਹੋਣਗੇ। ਰਾਸ਼ਟਰਪਤੀ ਤੋਂ ਪੁਰਸਕਾਰ ਪ੍ਰਾਪਤ ਕਰਨ ਲਈ ਸਟੇਜ ਤੇ ਸਿਰਫ ਤਿੰਨ ਪ੍ਰਤੀਨਿਧੀਆਂ ਨੂੰ ਹੀ ਇਜਾਜ਼ਤ ਜੋ ਹੈ ਦਿੱਤੀ ਜਾਵੇਗੀ: ਸ਼ਹਿਰੀ ਵਿਕਾਸ ਮੰਤਰੀ, ਮੇਅਰ ਅਤੇ ਨਗਰ ਨਿਗਮ ਕਮਿਸ਼ਨਰ। ਨਗਰ ਨਿਗਮ ਬਠਿੰਡਾ ਦੀ ਇਹ ਪ੍ਰਾਪਤੀ ਹੈ ਜੋ ਹੈ ਸ਼ਹਿਰ ਵਾਸੀਆਂ ਅਤੇ ਸਵੱਛ ਭਾਰਤ ਮਿਸ਼ਨ ਪ੍ਰਤੀ ਨਗਰ ਨਿਗਮ ਦੇ ਨਿਰੰਤਰ ਯਤਨਾਂ ਦਾ ਨਤੀਜਾ ਹੈ।